ਇੱਥੋਂ ਦੁਬਈ ਦਾ ਵੀਜ਼ਾ ਦਿੱਤਾ ਗਿਆ, ਦੁਬਈਓਂ ਬ੍ਰਾਜ਼ੀਲ ਦਾ।
ਹੂੰ।
ਬ੍ਰਾਜ਼ੀਲ ਤੋਂ ਕਹਿੰਦੇ ਸੀ ਤੁਹਾਡੀ ਫਲਾਈਟ ਕਰਾਵਾਂਗੇ ਅੱਗੇ, ਪਰ ਨਹੀਂ। ਦੋ ਇੱਕ ਮਹੀਨਾ ਵੇਟ ਕੀਤੀ, ਦੋ ਮਹੀਨਾ ਕੀਤੀ, ਪਰ ਨਹੀਂ। ਪਰ ਉਹਨਾਂ ਫਿਰ ਸਾਨੂੰ ਡੋਂਕੀ ਵਾਲੇ ਰਸਤੇ 'ਤੇ ਹੀ ਪਾਇਆ। ਡੋਂਕੀ 'ਚ ਅਸੀਂ ਪਿੰਜਰ ਵੀ ਵੇਖੇ ਆ, ਆਵਾਜ਼ਾਂ ਵੀ ਸੁਣਦੀਆਂ ਵੇਖੀਆਂ, ਬਹੁਤ ਪਨਾਮਾ ਡੇਂਜਰ।
ਹੂੰ। ਤੁਹਾਂ ਵਰਕ ਪਰਮਿਟ ਲਾਇਆ ਸੀ, ਕਿਹੜਾ ਪਰਮਿਟ ਤੇ ਗਏ ਸੀ?
ਸਾਨੂੰ ਕਹਿੰਦੇ ਸੀ ਵਰਕ ਪਰਮਿਟ ਤੁਹਾਨੂੰ ਦਵਾਵਾਂਗੇ, ਪਰ ਕੁਛ ਸਾਰੇ ਵਾਅਦੇ ਝੂਠੇ ਨਿਕਲੇ ਨੇ।
ਹੂੰ ਹੂੰ। ਬੀਤੇ ਕੱਲ੍ਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਪੰਜਾਬੀਆਂ ਵਿੱਚੋਂ ਇੱਕ ਪੰਜਾਬੀ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਸਲੀਮਪੁਰਾ ਦੇ, ਜੋ ਅ, ਤਕਰੀਬਨ ਕੁਝ ਸਮਾਂ ਪਹਿਲਾਂ ਹੀ ਅਮਰੀਕਾ ਗਏ ਸੀਗੇ, ਅੱਜ ਉਹ ਵਾਪਸ ਆਏ ਨੇ ਬੀਤੀ ਰਾਤ। ਉਹਨਾਂ ਨਾਲ ਗੱਲਬਾਤ ਕਰਦੇ ਨੇ, ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਇਹ ਬਾਹਰ ਜਾਣ ਦਾ ਤਜਰਬਾ?
ਵੇਖੋ ਜੀ, ਘਰ ਦੇ ਹਾਲਾਤ ਵੇਖ ਕੇ ਬੁਰੇ ਸੀ ਅਤੇ ਆਪਣਾ ਭਵਿੱਖ ਚੁਕਾਉਣ ਲਈ ਗਏ ਸੀ, ਪਰ ਸਾਨੂੰ ਹਾਂ ਪਤਾ ਨਹੀਂ ਸੀ ਸਾਡੇ ਨਾਲ ਆਹ ਹੋ ਜਾਣਾ।
ਕਿੱਦਾਂ ਗਏ, ਕਿਸ ਕਿਹੜਾ ਕਿਹੜਾ ਰਸਤਾ ਅਪਣਾਇਆ ਤੁਹਾਂ, ਕਿਸ ਤਰ੍ਹਾਂ ਗਏ, ਸਾਰੇ ਆਪਣਾ ਦੱਸੋ, ਕਿਤਨਾ ਹੱਡ ਬੀਤੀ ਹੋਈ ਉਹ ਸਾਰਾ ਦੱਸੋ ਜਰਾ।
ਸਾਨੂੰ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਤੇ ਹੀ ਪਹੁੰਚਾਵਾਂਗੇ, ਪਰ ਉਹ ਇਹ ਹੋਇਆ ਨਹੀਂ ਇੱਕ ਨੰਬਰ।
ਹੂੰ ਹੂੰ। ਕਿਹੜਾ ਰੂਟ ਅਪਣਾਇਆ ਤੁਹਾਂ, ਕਿਹੜੇ ਰਸਤੇ ਗਏ ਸੀ?
ਮੈਨੂੰ ਇੱਥੋਂ ਦੁਬਈ ਦਾ ਵੀਜ਼ਾ ਦਿੱਤਾ ਗਿਆ, ਦੁਬਈਓਂ ਬ੍ਰਾਜ਼ੀਲ ਦਾ।
ਹੂੰ।
ਬ੍ਰਾਜ਼ੀਲ ਤੋਂ ਕਹਿੰਦੇ ਸੀ ਤੁਹਾਡੀ ਫਲਾਈਟ ਕਰਾਵਾਂਗੇ ਅੱਗੇ, ਪਰ ਨਹੀਂ। ਦੋ ਇੱਕ ਮਹੀਨਾ ਵੇਟ ਕੀਤੀ, ਦੋ ਮਹੀਨਾ ਕੀਤੀ, ਪਰ ਨਹੀਂ। ਪਰ ਉਹਨਾਂ ਫਿਰ ਸਾਨੂੰ ਡੋਂਕੀ ਵਾਲੇ ਰਸਤੇ 'ਤੇ ਹੀ ਪਾਇਆ।
ਡੌਂਕੀ ਦਾ ਤਜਰਬਾ ਕਿੱਦਾਂ ਰਿਹਾ? ਕਹਿੰਦੇ ਡੌਂਕੀ ਬਹੁਤ ਖਤਰਨਾਕ ਹੁੰਦੀ ਹੈ, ਲੋਕਾਂ ਦੇ ਰੂਹ ਲੂਣ ਕੰਡੇ ਖੜੇ ਹੁੰਦੇ, ਰੋਂਗਟੇ ਖੜੇ ਹੁੰਦੇ, ਕਿਸ ਤਰ੍ਹਾਂ ਰਿਹਾ ਡੌਂਕੀ ਦਾ ਤਜਰਬਾ ਤੁਹਾਡਾ?
ਬਿਲਕੁਲ ਜੀ, ਡੋਂਕੀ 'ਚ ਅਸੀਂ ਪਿੰਜਰ ਵੀ ਵੇਖੇ ਆ, ਆਵਾਜ਼ਾਂ ਵੀ ਸੁਣਦੀਆਂ ਵੇਖੀਆਂ, ਬਹੁਤ ਪਨਾਮਾ ਡੇਂਜਰ।
ਹੂੰ। ਕਿੰਨੇ ਦਿਨ ਤੁਹਾਂ ਲਗਾਏ ਉਸ ਡੌਂਕੀ ਦੇ ਰਸਤੇ ਦੇ ਵਿੱਚ ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕੀਤਾ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕੀਤਾ, ਤਿੰਨ ਦਿਨ ਜੰਗਲ 'ਚ ਹੀ ਸਾਨੂੰ ਲੱਗ ਗਏ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਰਿਹਾ ਤੁਹਾਡਾ?
ਰੋਟੀ ਪਾਣੀ ਇਹੀ ਚੋਕਲੇਟਾਂ, ਕੇਕ, ਇਹੀ ਚੀਜ਼ਾਂ ਦੇ ਕੇ ਭੇਜਦੇ ਤਿੰਨਾਂ ਦਿਨਾਂ ਦੇ ਪਾਣੀ।
ਠੀਕ ਹੈ, ਤੇ ਉਹ ਜਦੋਂ ਤੁਸੀਂ ਉੱਥੇ ਲੰਘੇ ਸੀਗੇ ਤਾਂ ਉਸ ਤੋਂ ਤੁਹਾਨੂੰ ਉਹ ਤੋਂ ਕੋਈ ਯਾਦ ਆਈ ਕਿ ਮੈਂ ਗਲਤੀ ਕਰ ਬੈਠਾ, ਮੈਂ ਕਿੱਥੇ ਆ ਗਿਆ, ਕਿੱਥੇ ਫਸ ਗਿਆ?
ਹਾਂਜੀ, ਪਰ ਸਾਨੂੰ ਪੈਸੇ ਦਿੱਤੇ ਹੋਏ ਸੀ, ਅਸੀਂ ਪਿੱਛੇ ਵੀ ਨਹੀਂ ਆ ਸਕਦੇ।
ਹੂੰ। ਹੂੰ।
ਅਤੇ ਸਾਨੂੰ ਕਹਿੰਦੇ ਕਿ ਤੁਹਾਨੂੰ ਥੋੜ੍ਹਾ ਪਨਾਮਾ ਹੀ ਔਖਾ ਅਤੇ ਬਾਕੀ ਤੁਹਾਨੂੰ ਵਾਇਆ ਬੱਸਾਂ 'ਤੇ ਭੇਜਾਂਗੇ।
ਹੂੰ।
ਵੈਸੇ ਤਾਂ ਅਸੀਂ ਇੱਕ ਨੰਬਰ ਲਈ ਗਏ ਸੀ, ਪਰ ਸਾਡੀ ਉੱਥੋਂ ਗੱਲ ਨਹੀਂ ਬਣ ਪਈ, ਸਾਨੂੰ ਦੋ ਨੰਬਰ ਦਾ ਹੀ ਰਸਤਾ ਚੁਣਨਾ ਪਿਆ।
ਕਿੰਨੇ ਪੈਸੇ ਤੁਹਾਡੇ ਹੁਣ ਤੱਕ ਲੱਗ ਚੁੱਕੇ ਆ?
ਲੱਖਾਂ ਰੁਪਈਏ ਲੱਗ ਚੁੱਕੇ ਨੇ।
ਕਿਸ ਤਰ੍ਹਾਂ ਉਹ ਪੈਸੇ ਲਏ ਸੀ ਤੁਹਾਂ, ਕਰਜ਼ਾ ਚੁੱਕਿਆ, ਜ਼ਮੀਨ ਵੇਚੀ, ਕਿਸ ਤਰ੍ਹਾਂ ਸੀ?
ਕਰਜ਼ਾ ਚੁੱਕਿਆ, ਦੋਸਤਾਂ ਤੋਂ ਲਏ, ਕੁਛ ਪੈਲੀ ਦੇ ਫੜੇ।
ਹੂੰ ਹੂੰ। ਕਿਸ ਰਸਤੇ ਅਮਰੀਕਾ ਐਂਟਰ ਹੋਏ, ਫਿਰ ਉਸ ਤੋਂ ਐਂਟਰ ਹੋਣ ਤੋਂ ਬਾਅਦ ਕੀ ਕੁਛ ਹੋਇਆ ਤੁਹਾਡੇ ਨਾਲ?
ਅਸੀਂ ਮੈਕਸੀਕੋ ਸਿਟੀ ਤੋਂ ਤੇਜ਼ਵਾਨਾ ਤੇਜ਼ਵਾਨਾ ਬਾਰਡਰ ਹੈ ਅਮਰੀਕਾ ਦਾ, ਉੱਥੇ ਅਰੈਸਟ ਹੋਏ।
ਹੂੰ ਹੂੰ ਫਿਰ ਉਹਨਾਂ ਕਿਸ ਤਰ੍ਹਾਂ ਤੁਹਾਡੇ ਨਾਲ ਡੀਲ ਕੀਤਾ?
ਸਾਨੂੰ ਉੱਥੋਂ ਦੀ ਬਾਰਡਰ ਪੈਟਰੋਲਿੰਗ ਆਰਮੀ ਉਹਨਾਂ ਦੀ, ਉਹਨਾਂ ਨੇ ਸਾਨੂੰ ਉੱਥੋਂ ਅਰੈਸਟ ਕੀਤਾ, ਉਹ ਕੈਂਪ 'ਚ ਲੈ ਚੌਂਕੀ 'ਚ ਲੈ ਗਏ।
ਜਿਹੜੇ ਲੋਕ ਅੱਜ ਵੀ ਇਸ ਉਮੀਦ 'ਤੇ ਬੈਠੇ ਹੁੰਦੇ ਵੀ ਡੌਂਕੀ ਲਾਵਾਂਗੇ ਤਾਂ ਉੱਥੇ ਜਾ ਕੇ ਖੁਸ਼ਹਾਲ ਹੋ ਜਾਵਾਂਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ?
ਵੇਖੋ ਜੀ, ਡੌਂਕੀ ਦਾ ਰਸਤਾ ਨਾ ਚੁਣੋ, ਜਾਣਾ ਤਾਂ ਇੱਕ ਨੰਬਰ 'ਤੇ ਹੀ ਜਾਓ, ਸਾਡੇ ਵਾਲੀ ਗਲਤੀ ਨਾ ਕਰੋ।
ਤੁਹਾਂ ਕਿਉਂ ਡੌਂਕੀ ਵਾਲਾ ਰਸਤਾ ਚੁਣਿਆ?
ਸਾਨੂੰ ਮਜਬੂਰ ਹੋ ਕੇ ਚੁਣਨਾ ਪਿਆ ਕਿ ਅਸੀਂ ਤਾਂ ਇੱਥੋਂ ਏਜੰਟ ਨਾਲ ਗੱਲ ਕਰਕੇ ਇੱਕ ਨੰਬਰ 'ਤੇ ਹੀ ਗਏ ਸੀ ਅਤੇ ਪਰ ਉਹ ਕਹਿੰਦਾ ਕਿ ਅੱਗੋਂ ਨਹੀਂ ਕੰਮ ਬਣਦਿਆ, ਤੁਹਾਨੂੰ ਇੱਥੋਂ ਡੌਂਕੀ ਹੀ ਲਾਉਣੀ ਪਊਗੀ, ਵਾਪਸ ਅਸੀਂ ਆ ਨਹੀਂ ਸਕਦੇ।
ਹੂੰ
ਸਾਨੂੰ ਮਜਬੂਰ ਹੋ ਕੇ ਡੌਂਕੀ ਲਾਉਣੀ ਪਈ।
ਤੁਹਾਂ ਵਰਕ ਪਰਮਿਟ ਲਾਇਆ ਸੀ, ਕਿਹੜਾ ਪਰਮਿਟ 'ਤੇ ਗਏ ਸੀ?
ਸਾਨੂੰ ਕਹਿੰਦੇ ਸੀ ਵਰਕ ਪਰਮਿਟ ਤੁਹਾਨੂੰ ਦਵਾਵਾਂਗੇ, ਪਰ ਕੁਛ ਸਾਰੇ ਵਾਅਦੇ ਝੂਠੇ ਨਿਕਲੇ।
ਹੂੰ ਹੂੰ ਹੁਣ ਮੰਗ ਕੀ ਕਰਦੇ ਤੁਸੀਂ, ਕੀ ਹੋਣਾ ਚਾਹੀਦਾ? ਪੈਸੇ ਵਾਪਸ ਹੋਣੇ ਚਾਹੀਦੇ ਆ ਜਾਂ ਤੁਹਾਨੂੰ ਵਿਦੇਸ਼ ਭੇਜਣਾ ਚਾਹੀਦਾ ਜਾਂ ਨੌਕਰੀ ਮਿਲਣੀ ਚਾਹੀਦੀ, ਕੀ ਹੋਣਾ ਚਾਹੀਦਾ ਤੁਹਾਨੂੰ?
ਅਸੀਂ ਤਾਂ ਇਹੋ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਪੈਸੇ ਵਾਪਸ ਹੋਣੇ ਚਾਹੀਦੇ, ਇਹਨਾਂ ਏਜੰਟਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਝੂਠੇ ਵਾਅਦੇ ਕਰਦੇ ਆ।
ਹੋਰ ਵੀ ਇੱਕ ਸਾਥੀ ਮੌਜੂਦ ਨੇ, ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਏਜੰਟਾਂ ਦੇ ਖਿਲਾਫ?
ਹਾਂਜੀ ਹਾਂਜੀ ਕਾਰਵਾਈ ਹੋਣੀ ਚਾਹੀਦੀ। ਇੱਥੇ ਕੁਝ ਬੋਲਦੇ, ਫਿਰ ਅੱਗੇ ਜਾ ਕੇ ਗਲਤ ਕਰਦੇ ਆ ਨਾ ਕੰਮ।
ਹੂੰ ਹੂੰ
ਜੋ ਕੁਝ ਇੱਥੇ ਬੋਲਿਆ ਉਹ ਸਹੀ ਹੋਵੇ ਤੇ ਫਿਰ ਤੇ ਠੀਕ ਆ। ਜਦੋਂ ਰਸਤੇ 'ਚ ਬੰਦਾ ਫਸ ਜਾਂਦਾ, ਫਿਰ ਜੋ ਉਹਨੂੰ ਆਖਣਗੇ ਉਹਨੇ ਤਾਂ ਉਹ ਕਰਨਾ, ਫਿਰ ਮਜਬੂਰੀ ਬਣ ਜਾਂਦੀ ਉਹਦੀ।
ਹੂੰ
ਇੱਥੇ ਉਹਨੂੰ ਗਲਤ ਤਰੀਕਾ ਦੱਸਣ ਕੇ ਭੇਜਣ ਵੀ ਇੱਦਾਂ ਹੀ ਭੇਜਣਾ, ਫਿਰ ਉਹ ਨਹੀਂ ਜਾਂਦਾ ਕੋਈ ਵੀ।
ਹੂੰ
ਉਹ ਜਦੋਂ ਉਹਨੂੰ ਇੱਥੋਂ ਸਹੀ ਤਰੀਕੇ ਨਾਲ ਦੱਸਦੇ ਆ, ਅੱਗੇ ਜਾ ਕੇ ਕੁਝ ਗਲਤ ਕਰਦੇ ਆ, ਫਿਰ ਉਹ
ਅੱਜ ਸ਼ਾਮੀ ਤੱਕ ਨਹੀਂ ਤੁਹਾਡਾ ਕੰਮ ਹੋ ਜੂ।
ਹਾਂਜੀ।
ਮਜਬੂਰੀ ਨਾਲ ਫਸਿਆ, ਫਿਰ ਕੀ ਕਰੂ?
ਸ਼ਾਮ ਤੱਕ ਨਹੀਂ ਤੁਹਾਡੇ ਪੈਸੇ ਰਿਟਰਨ ਹੋ ਜਾਣੇ।
ਫਿਰ ਉਹ ਜਾਊ। ਫਿਰ ਇੱਥੇ ਪੈਸੇ ਵੀ ਕੁਝ ਕੀਤੇ ਹੁੰਦੇ, ਅੱਗੇ ਜਾ ਕੇ ਫਿਰ ਉਹ ਵੱਧ ਦੇਣੇ ਪੈਂਦੇ ਆ,
ਭਾਜੀ, ਰੌਲਾ ਪਾਓਗੇ ਤੇ ਲੋਕੀ ਆਉਣਗੇ।
ਹੂੰ ਉੱਥੇ ਜਾ ਕੇ ਕਿਸ ਤਰ੍ਹਾਂ ਪੈਸੇ ਵੱਧ ਮੰਗ ਲਏ,
ਉਹਦੇ ਕਰਕੇ ਮੁਸ਼ਕਲ ਆਉਂਦੀ ਹੈ।
ਕੋਈ ਭਾਜੀ ਅਸੀਂ ਤਾਂ
ਫਸਾ ਕੇ ਕਿਸ ਤਰ੍ਹਾਂ?
ਫਸਾ ਕੇ ਉਹ ਕਹਿ ਦਿੰਦੇ ਬੰਦਾ ਕਿਡਨੈਪ ਹੋ ਗਿਆ, ਉਹ ਜੇ ਇੱਦਾਂ ਕਹਿ ਕੇ ਫਿਰ ਪੈਸੇ ਵੀ ਡਬਲ ਕਰ ਦਿੰਦੇ।
ਤਾਂ ਇੱਥੇ ਆਉਣ ਡੇ ਵੀ ਇਹਨਾਂ ਦਾ ਕੋਈ ਸਾਥ ਜਾਏ।
ਹੂੰ ਹੂੰ
ਫਿਰ ਉਹ ਪੈਸੇ ਵੀ ਮਗਰ ਦੇ ਘਰਦਿਆਂ ਨੂੰ ਭਰਨੇ ਪੈਂਦੇ, ਚਾਹੇ ਕਿਸੇ ਵੀ ਤਰੀਕੇ ਨਾਲ ਭਰਨੇ।
ਤੁਹਾਨੂੰ ਕੋਈ ਗੱਲ ਨਹੀਂ, ਮੈਂ ਆਣਾ ਭਾਈ, ਦੱਸੋ।
ਹੂੰ
ਕਰੀਏ ਗੱਲ? ਆਜੋ ਆਜੋ।
ਅਤੇ ਬਾਅਦ ਦੇ ਵਿੱਚ ਫਿਰ ਉਹ ਜਦੋਂ ਅੱਗੇ ਫਸਿਆ ਬੰਦਾ, ਫਿਰ ਤਾਂ ਉਹਨੇ ਗਾਂਹ ਹੀ ਜਾਣਾ, ਫਿਰ ਉਹ ਗਲਤ ਤਰੀਕਾ ਅਪਣਾਉਣਾ ਪੈਂਦਾ।
ਇੱਕ ਮਿੰਟ ਮਾੜੀ ਇੱਕ ਫੋਟੋ ਲੈ ਲਈ।
ਕੀ ਮੰਗ ਕੀ ਕਰਦੇ ਆ ਏਜੰਟਾਂ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕੀ ਤੁਹਾਡਾ ਨਾਮ ਦਲੇਰ ਸਿੰਘ? ਨਹੀਂ, ਤੁਸੀਂ
ਇੱਕ ਤਾਂ ਉਹਨਾਂ ਕੋਲ ਪੈਸੇ ਵਾਪਸ ਕਰਾਏ ਜਾਣ, ਦੂਜਾ ਕਾਰਵਾਈ ਸਖਤ ਹੋਵੇ, ਜਿਹੜਾ ਗਾਂਹ ਇੱਦਾਂ ਨਾ ਕਰਨ ਕਿਸੇ ਨਾਲ, ਹੋਰ ਕੋਈ ਇੱਦਾਂ ਨਾ ਫਸੇ।
ਆ ਜਾਓ।
ਹੂੰ
ਜਿਵੇਂ ਅੱਜ ਇਹ ਫਸੇ ਆ, ਗਾਂਹ ਹੋਰ ਕੋਈ ਨਾ ਫਸੇ।
ਵੇਖੋ, ਬੱਚਿਆਂ ਦੇ ਭਵਿੱਖ ਵਾਸਤੇ ਹੀ ਤੇ ਆਪਾਂ ਕੋਈ ਕਦਮ ਜਿਹੜਾ ਵਾ ਚੁੱਕਦੇ ਹਾਂ।
ਫੜੋ ਫੜੋ।
ਉਮੀਦ ਤਾਂ ਬਹੁਤ ਹੁੰਦੀ ਹੈ ਜਦੋਂ ਆਪਾਂ ਕੋਈ ਆਪਣਾ ਘਰੋਂ ਖਰਚਾ ਲਾ ਕੇ, ਲੱਖਾਂ ਰੁਪਈਏ ਲਾ ਕੇ ਭੇਜਿਆ ਸੀ ਅਤੇ ਇੱਕ ਬੜੀ ਵੱਡੀ ਆਸ ਅਤੇ ਉਮੀਦ 'ਤੇ ਭੇਜਿਆ ਸੀ ਅਤੇ ਬੱਚਿਆਂ ਦੇ ਵਧੀਆ ਭਵਿੱਖ ਵਾਸਤੇ, ਪਰ ਸਮੇਂ ਦੇ ਹਿਸਾਬ ਨਾਲ ਸਾਡਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਚੁੱਕਾ ਇਸ ਵਕਤ।
ਕੀ ਕੁਝ ਵੇਚਣਾ ਪਿਆ, ਗਹਿਣੇ ਲੈ ਰੱਖਣਾ ਪਿਆ ਜਾਂ ਕਰਜ਼ਾ ਲੈਣਾ ਪਿਆ?
ਹਾਂਜੀ, ਅਸੀਂ ਵਿਆਜ ਵਿਆਜ 'ਤੇ ਪੈਸਾ ਕਾਫੀ ਸਾਰਾ ਚੁੱਕਿਆ ਸੀ ਅਤੇ ਜ਼ਮੀਨ ਗਹਿਣੇ ਪਾਈ ਸੀ।
ਹੂੰ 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 ਹੁਣ ਮੰਗ ਕੀ ਕਰਦੇ ਤੁਸੀਂ?
ਹਾਂਜੀ। ਮੰਗ ਅਸੀਂ ਇਹੀ ਕਰਦੇ ਹਾਂ ਕਿ ਕੁਛ ਤਾਂ ਸਾਡੀ ਏਜੰਟ ਕੋਲੋਂ ਸਾਨੂੰ ਪੈਸੇ ਵਾਪਸ ਦਵਾ ਦਿੱਤੇ ਜਾਣ ਅਤੇ ਕੁਛ ਸਾਡੀ ਸਰਕਾਰ ਮਦਦ ਕਰੇ ਅਤੇ ਥੋੜ੍ਹਾ ਬਹੁਤਾ ਸਾਡਾ ਜਿਹੜਾ ਵਾ ਟਾਈਮ ਜਿਹੜਾ ਥੋੜ੍ਹਾ ਸੌਖਾ ਹੋ ਜਾਵੇ।
ਹੂੰ ਹੂੰ
ਇਸ ਵਕਤ ਸਾਡਾ ਜਿਹੜਾ ਬਹੁਤ ਖਰਚਾ ਹੋ ਚੁੱਕਾ ਵਾ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਤੁਹਾਡਾ?
ਨੁਕਸਾਨ ਸਾਡਾ ਤਾਂ ਪਚਵੰਜਾ ਤੋਂ ਸੱਠ ਲੱਖ ਦਾ ਹੋ ਚੁੱਕਿਆ।
ਹਾਂਜੀ।
ਜਦੋਂ ਤੁਹਾਨੂੰ ਪਤਾ ਲੱਗਾ ਇਹਨਾਂ ਨੂੰ ਉੱਥੋਂ ਵਾਪਸ ਭੇਜ ਰਹੇ ਨੇ, ਇੱਥੇ ਆਣ ਕੇ ਪਤਾ ਲੱਗਾ ਕਿ ਉੱਥੋਂ ਫੋਨ ਆ ਗਿਆ ਸੀ ਕੋਈ?
ਨਹੀਂ, ਸਾਨੂੰ ਉੱਥੋਂ ਫੋਨ ਨਹੀਂ ਸੀ ਆਇਆ। ਸਾਨੂੰ ਇੱਕ ਡੇਢ ਵਜੇ ਨਾਲ ਪ੍ਰਸ਼ਾਸਨ ਦਾ ਫੋਨ ਆਇਆ ਸੀ, ਮੁਲਾਜ਼ਮ ਦਾ।
ਅੱਛਾ ਜੀ।
ਹਾਂਜੀ, ਕਿ ਤੁਸੀਂ ਕਿੱਥੇ ਜੇ ਇਸ ਟਾਈਮ 'ਤੇ, ਕਿ ਤੁਸੀਂ ਏਅਰਪੋਰਟ ਕਿਉਂ ਨਹੀਂ ਪਹੁੰਚੇ? ਅਤੇ ਮਤਲਬ ਸਾਨੂੰ ਨਹੀਂ ਪਤਾ ਮੈਨੂੰ ਕਿਸੇ ਗੱਲ ਦਾ ਵੀ।
ਹੂੰ।
ਅਤੇ ਫਿਰ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਲਾ ਕੇ ਪੁੱਛਿਆ ਵੀ ਇਸ ਤਰ੍ਹਾਂ ਗੱਲ ਹੋਣ ਡਈ ਹੈ ਅਤੇ ਵੀ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਅਤੇ ਮੈਨੂੰ ਏਅਰਪੋਰਟ ਆਉਣ ਲਈ ਕਹਿਣ ਡਏ ਨੇ। ਹਾਂਜੀ, ਫਿਰ ਸਾਨੂੰ ਉਹਨਾਂ ਮਤਲਬ ਮੁਲਾਜ਼ਮਾਂ ਨੇ ਫੋਨ ਲਾ ਕੇ ਦੱਸਿਆ ਸੀ ਕਿ ਉਹ ਡਿਪੋਰਟ ਹੋ ਕੇ ਜਿਹੜੇ ਇੱਕ ਸੌ ਦੋ ਸੌ ਪੰਜ ਭਾਰਤੀ ਆ ਰਹੇ ਨੇ ਅਤੇ ਉਹਨਾਂ ਦੇ ਵਿੱਚ ਦਲੇਰ ਸਿੰਘ ਵੀ ਹੈ ਅਤੇ ਤੁਸੀਂ ਵੀ ਏਅਰਪੋਰਟ ਆਓ।
ਅੱਛਾ। ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਨਾਲ?
ਹਾਂਜੀ।
ਕੋਈ ਤੰਗ ਪਰੇਸ਼ਾਨੀ ਜਾਂ ਕੋਈ?
ਨੋ ਨੋ ਪੁਲਿਸ ਦਾ ਰਵੱਈਆ ਬਹੁਤ ਵਧੀਆ ਰਿਹਾ। ਉਹਨਾਂ ਨੇ ਸਾਨੂੰ ਹੈਲਪ ਲਈ ਕਿਹਾ ਸੀ ਕਿ ਜੇ ਤੁਹਾਨੂੰ ਕੋਈ ਹੈਲਪ ਦੀ ਜ਼ਰੂਰਤ ਹੋਈ ਤਾਂ ਇਹ ਵਾਲੇ ਨੰਬਰ 'ਤੇ ਸਾਨੂੰ ਕਾਲ ਕਰਿਓ ਅਤੇ ਅਸੀਂ ਤੁਹਾਡੀ ਹੈਲਪ ਕਰਾਂਗੇ।
ਪਰ ਜਾਣੇ ਤਾਂ ਚਾਹੀਦੇ, ਪਰ ਦੱਸਾਂ ਗੱਲ ਕਿ ਜਾਣੇ ਚਾਹੀਦੇ, ਇੱਕ ਨੰਬਰ ਜਾਣੇ ਚਾਹੀਦੇ, ਦੋ ਨੰਬਰ 'ਚ ਨਹੀਂ ਬੰਦਾ ਜਾਵੇ। ਦੋ ਨੰਬਰ 'ਚ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਆ। ਹੁਣ ਜੇ ਇਹਨਾਂ ਇੰਨੇ ਪੈਸੇ ਲਾਏ ਵੀ ਆ, ਬੱਚਾ ਵਾਪਸ ਆ ਗਿਆ। ਜੇ ਮਾੜਾ ਬੰਦਾ ਹੁਣ ਪੈਲੀ ਇਹਨਾਂ ਦੀ ਕਿੱਲਾ ਸਵਾ ਕਿੱਲਾ ਥਾਂ ਟੋਟਲ ਹੀ ਆ ਅਤੇ ਬੜੀ ਮੁਸ਼ਕਿਲ ਦੀ ਗੱਲ ਹੈ ਵੀ ਜੇ ਬੜਾ ਪੈਣ ਡਿਆ ਬੋਝ ਜਿਹਾ ਹੁਣ ਬੱਚੇ 'ਤੇ ਪੈਣਾ ਗਾ।
ਹੂੰ
ਜਵਾ ਇਹਦੇ ਜਵਾਕ ਦੋ ਬੱਚੇ, ਇੱਕ ਲੜਕਾ ਇੱਕ ਲੜਕੀ ਆ, ਛੋਟੇ ਅਜੇ ਨਾ।
ਹੂੰ ਹੂੰ
ਇੱਕ ਮੈਂ ਪੰਜ ਪੰਜਾਂ ਸਾਲਾਂ ਦੇ ਬੱਚੇ ਆ, ਇੱਕ ਪੰਜਾਂ ਦਾ, ਇੱਕ ਮੈਂ ਸੱਤਾਂ ਸਾਲਾਂ ਦਾ।
ਕੋਈ ਵੇਚਿਆ ਵੁਚਿਆ, ਕੋਈ ਗਹਿਣੇ ਗੁਣੇ ਪਾਇਆ?
ਨਹੀਂ ਜੋ ਇਹ ਨਹੀਂ ਜੋ ਪਤਾ ਤੁਹਾਨੂੰ ਝੂਠ ਮੈਂ ਕੋਈ ਰਿਸ਼ਤੇਦਾਰਾਂ ਕੋਲ ਫੜੇ ਫੁੜੇ ਰਿਸ਼ਤੇਦਾਰਾਂ ਬਾਕੀ ਪੈਸਿਆਂ ਦਾ ਨਹੀਂ ਜੋ ਪਤਾ।
ਹੂੰ ਹੂੰ ਕਿੰਨੇ ਪੈਸੇ ਦਿੱਤੇ ਨੇ? ਕਿੰਨੀ ਕੁ ਉਮੀਦ ਹੈਗੀ ਪੈਸੇ ਵਾਪਸ ਮੁੜਨ ਦੀ?
ਮੈਂ ਤਾਂ ਬੜੀ ਬੰਦੇ ਪੈਣਗੇ ਫਿਰ ਉਸ ਤਰ੍ਹਾਂ ਮਿਲ ਸਕਦੇ, ਉਸ ਤਰ੍ਹਾਂ ਜੇ ਇਹਨਾਂ ਦਾ ਕੋਈ ਖਾਸ ਏਜੰਟ ਦਾ ਬੰਦਾ ਹੋਵੇ ਫਿਰ ਭਾਵੇਂ ਮਿਲ ਜਾਣ, ਉਸ ਤਰ੍ਹਾਂ ਮੁਸ਼ਕਿਲ ਆ।
ਅਜਿਹਾ ਏਜੰਟਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਜਿਹੜਾ ਇਸ ਤਰ੍ਹਾਂ।
ਕਾਰਵਾਈ ਪੱਕੀ ਹੋਣੀ ਚਾਹੀਦੀ ਸਰ, ਇਹ ਤਾਂ ਦਫ਼ਤਰ ਬੰਦ ਹੋਣੇ ਚਾਹੀਦੇ ਇਹਨਾਂ ਦੇ।
ਹੂੰ ਹੂੰ
ਹਾਂਜੀ ਹਾਂਜੀ, ਇਹਨਾਂ ਨੂੰ ਤਾਂ ਪੱਕੀ ਸਜ਼ਾ ਸਜ਼ਾ ਹੋਣੀ ਚਾਹੀਦੀ।
ਕੀ ਮੰਗ ਕੀ ਕਰਦੇ ਆਪਾਂ?
ਮੰਗ ਇਹੋ ਵੀ ਇਹ ਜਾਂ ਤਾਂ ਸਰਕਾਰ ਆਪਣੀ ਪੰਜਾਬ ਦੀ ਜਿਹੜੀ ਆ, ਇਹ ਬ ਜਿਹੜੇ ਬੱਚੇ ਜਿੰਨੇ ਵਾਪਸ ਆਏ ਆ, ਇਹਨਾਂ ਨੂੰ ਕੋਈ ਸ ਸਰਕਾਰੀ ਨੌਕਰੀ ਦਿੱਤੀ ਜਾਵੇ, ਕੋਈ ਆਪਣਾ ਮਾੜਾ ਮੋਟਾ ਕੰਮ ਚਲਾ ਸਕਣ।
ਏਜੰਟਾਂ ਖਿਲਾਫ?
ਏਜੰਟਾਂ ਖਿਲਾਫ ਤਾਂ ਸਭ ਤੋਂ ਪਹਿਲਾਂ ਜ ਸਰਕਾਰ ਚਾਹੀਦਾ ਸਰ। ਹੁਣ ਆਪਾਂ ਥੋੜ੍ਹਾ ਕੁਝ ਕਰ ਸਕਦੇ ਹਾਂ, ਸਰਕਾਰ ਨੇ ਮ ਮੱਥਾ ਪਾਵੇ ਲਾਵੇ ਇਹਨਾਂ ਨਾਲ ਵੀ ਇਹਨਾਂ ਦਫ਼ਤਰ ਬੰਦ ਕੀਤੇ ਜਾਣ।
ਹੂੰ ਹੂੰ ਬਿਲਕੁਲ, ਜਿੱਦਾਂ ਤੁਸੀਂ ਸੁਣਿਆ ਕਿ ਏਜੰਟਾਂ ਖਿਲਾਫ ਕਾਰਵਾਈ ਦੀ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਨੂੰ ਇਹ ਕਿਹਾ ਗਿਆ ਸੀ ਵੀ ਇੱਕ ਨੰਬਰ ਤੇ ਬੰਦਾ ਭੇਜਦੇ, ਜਦ ਕਿ ਉੱਥੇ ਜਾ ਕੇ ਕੋਈ ਡੌਂਕੀ ਲਵਾਈ ਗਈ।